ਜੌਂਡੀਅਰ 5130 M ਦੀ। ਦੋਸਤੋ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਹੁਣ ਆਪਾਂ ਟਰੈਕਟਰ ਬਾਰੇ ਜਾਣਕਾਰੀ ਦਿੰਦੇ ਹਾਂ।
ਵੀਰੇ, ਇਹਦੇ ਵਿੱਚ ਫਰੰਟ PTO ਆ ਗਈ।
ਠੀਕ ਹੈ ਜੀ।
ਪਲੱਸ ਫਰੰਟ ਲਿਫਟਿੰਗ ਦਾ ਸਿਸਟਮ ਆ ਗਿਆ।
ਠੀਕ ਹੈ ਜੀ।
ਆਪਾਂ ਡਬਲ ਕੰਮ ਲੈ ਸਕਦੇ ਹਾਂ, ਜਿਵੇਂ ਕਿ ਆਪਾਂ ਅੱਗੇ ਰੋਟਾਵੇਟਰ ਪਾ ਲਿਆ।
ਠੀਕ ਹੈ ਜੀ।
ਰੋਟਾਵੇਟਰ ਅੱਗੇ ਵੀ ਕੰਮ ਕਰ ਰਿਹਾ ਹੈ, ਪਿੱਛੇ ਆਪਣਾ ਅਲੱਗ ਇੰਪਲੀਮੈਂਟ ਹੈ, ਉਹ ਪਿੱਛੇ ਅਲੱਗ ਕੰਮ ਕਰ ਰਿਹਾ ਹੈ। ਵੀਰੇ, 130 ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਠੀਕ ਹੈ ਜੀ।
4000 CC ਦਾ ਇੰਜਨ ਹੈ ਇਹਦਾ।
ਠੀਕ ਹੈ ਜੀ।
ਤੇ PTO ਦੀ 120 ਹਾਰਸ ਪਾਵਰ ਨਿਕਲਣੀ ਹੈ। ਜੌਂਡੀਅਰ ਪਹਿਲਾਂ ਤਿੰਨ ਸਿਲੰਡਰ ਹੀ ਆਉਂਦਾ ਸੀਗਾ, ਪਹਿਲੀ ਵਾਰ ਜੌਂਡੀਅਰ ਚਾਰ ਸਿਲੰਡਰ ਆ ਰਿਹਾ ਵੀਰੇ। ਇੱਕ ਇਹਦੇ ਆਹ ਸਿਸਟਮ ਆ ਗਿਆ ਨਵਾਂ, ਇਹ ਕਿਸੇ ਟਰੈਕਟਰ ਨੇ ਨਹੀਂ ਦਿੱਤਾ ਹੋਣਾ ਅਜੇ ਤੱਕ।
ਹਾਂਜੀ।
ਆਪਣੇ ਟਰੈਕਟਰ ਰੋਕਣਾ ਹੈ, ਆਪਣਾ ਕੰਮ ਸਾਰਾ ਹੋ ਗਿਆ, ਇਹਨੂੰ ਆਪਾਂ ਐਦਾਂ ਕਰ ਦਾਂਗੇ ਨਾ, ਇਹਦਾ ਟਰੈਕਟਰ ਦਾ ਬੈਟਰੀ ਨਾਲੋਂ ਅਰਥ ਕੱਟਿਆ ਗਿਆ। ਸਿਲੰਡਰ ਪਾਤੇ ਵੀਰੇ ਬਹੁਤ ਹੈਵੀ ਪਏ ਨੇ, ਕਿਉਂਕਿ ਲਿਫਟਿੰਗ ਕਪੈਸਿਟੀ ਵਧਾਉਣ ਕਰਕੇ ਸਿਲੰਡਰ ਫਿਰ ਉਹਦੇ ਲਈ ਹੈਵੀ ਪਾਉਣੇ ਪੈਣੇ ਸੀ। 3700 kg lifting capacity ਹੈ ਇਸਦੀ।
ਇਹ ਹੁੱਕ ਪਹਿਲਾਂ ਹੈ ਨਹੀਂ ਸੀ ਟਰੈਕਟਰ
ਨਹੀਂ ਵੀਰੇ, ਕਿਸੇ 'ਚ ਨਹੀਂ ਆਉਂਦੀ ਸੀ। ਇਹ ਹੁੱਕ ਦਾ ਪਤਾ ਕਿ ਇੰਪਲੀਮੈਂਟ ਨੇ ਨਾ ਜਿਵੇਂ ਘੁੰਮਣਾ, ਹੁੱਕ ਨੇ ਉਦਾਂ ਹੀ ਘੁੰਮ ਜਾਣਾ, ਉੱਥੋਂ ਕਿੱਲੀਆਂ ਨਿਕਲ ਜਾਂਦੀਆਂ ਨੇ।
ਡਿਸਪਲੇ 'ਚ ਹੀ ਦੇਖੋ ਕਿੰਨਾ ਸਿਸਟਮ ਆ ਰਿਹਾ ਟਰੈਕਟਰ ਦੇ, ਫੁੱਲੀ ਆਟੋਮੈਟਿਕ।
ਇਹ ਆ ਗਿਆ ਗੇਅਰ ਦਾ।
ਠੀਕ ਹੈ ਜੀ।
ਤੇ ਇਹ ਤੋਂ ਨੀਵੇਂ ਕਰੀ ਚੱਲਾਂਗੇ, ਅੱਠਵਾਂ, ਸੱਤਵਾਂ, ਛੇਵਾਂ, ਪੰਜਵਾਂ, ਚੌਥਾ, ਤੀਜਾ, ਦੂਜਾ, ਅੱਠ ਗੇਅਰ ਆਉਂਦੇ ਇਹਦੇ ਵਿੱਚ।
ਅੱਠ ਗੇਅਰ ਜੀ?
ਹਾਂਜੀ, ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਜੀ ਜੌਂਡੀਅਰ ਏਜੰਸੀ 'ਚ। ਇੱਥੇ ਤੁਹਾਨੂੰ ਨਵਾਂ ਟਰੈਕਟਰ ਦਿਖਾਉਣਾ ਬਈ, ਹੁਣ ਤੱਕ ਤੁਸੀਂ ਟਰੈਕਟਰ ਉਹ ਦੇਖਿਆ ਹੀ ਨਹੀਂ ਹੋਣਾ। ਬਾਕੀ ਵੀਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵਧੀਆ ਵੀਰੇ, ਵਧੀਆ।
ਠੀਕ ਹੋ ਜੀ? ਠੀਕ ਆ ਜੀ। ਸਭ ਤੋਂ ਪਹਿਲਾਂ ਤਾਂ ਐਂ ਦੱਸ ਦਿਓ ਵੀ ਇਦੂੰ ਪਹਿਲਾਂ ਟਰੈਕਟਰ ਹੈਗਾ ਸੀ ਆਪਣੀ ਏਜੰਸੀ 'ਚ?
ਨਹੀਂ ਹੈਗਾ ਸੀ ਵੀਰੇ।
ਠੀਕ ਆ ਜੀ, ਪਹਿਲੀ ਵਾਰੀ ਟਰੈਕਟਰ ਇਹ ਆਇਆ?
ਪਹਿਲੀ ਵਾਰ ਟਰੈਕਟਰ ਆ ਰਿਹਾ ਵੀਰੇ।
ਠੀਕ ਆ ਜੀ, ਨਵਾਂ ਟਰੈਕਟਰ ਆ ਬਈ। ਬਾਕੀ ਆਪਾਂ ਟਰੈਕਟਰ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੌਂਡੀਅਰ ਏਜੰਸੀ 'ਚ ਪਹੁੰਚੇ ਜੀ ਮਾਨਸਾ। ਨਿਗਾਹ ਮਰਵਾ ਦੇ ਬਈ ਬੱਬੂ, ਆਹ ਟਰੈਕਟਰ ਦੀ ਆਪਾਂ ਤੁਹਾਨੂੰ ਫੁੱਲ ਇੰਟਰੋ ਕਰਾਵਾਂਗੇ ਜੌਂਡੀਅਰ 5130 M ਦੀ। ਤੇ ਬਈ ਇਹਦੇ ਜਿਹੜੇ ਪਾਰਟ ਪੂਟ ਵਗੈਰਾ ਬਣੇ ਆ, ਸਾਰੇ ਏਜੰਸੀ ਦੇ ਵੱਲੋਂ ਖੁਦ ਡਿਜ਼ਾਈਨ ਕਰੇ ਆ?
ਹਾਂਜੀ ਹਾਂਜੀ ਵੀਰੇ, ਜੌਂਡੀਅਰ ਦੀ ਆਪਣੀ ਸਾਰੀ ਡਿਮਾਂਡਿੰਗ, ਜਿੰਨਾ ਵੀ ਬ੍ਰਾਂਡਿੰਗ ਹੈ, ਸਾਰਾ ਆਪਣਾ ਹੀ ਕਰਿਆ ਇਹਨਾਂ ਨੇ। ਕੋਈ ਬਾਹਰ ਤੋਂ ਇਸ ਵਾਰ ਬਹੁਤ ਘੱਟ ਲੈਤਾ ਹੈ।
ਠੀਕ ਹੈ ਜੀ।
ਪਰ ਬਹੁਤ ਘੱਟ ਹੈ।
ਠੀਕ ਹੈ ਜੀ। ਲੈ ਵੀ ਦੋਸਤੋ, ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹੋ। ਹੁਣ ਆਪਾਂ ਟਰੈਕਟਰ ਬਾਰੇ ਜਾਣਕਾਰੀ ਦਿੰਨੇ ਆ ਤੁਹਾਨੂੰ।
ਫਰੰਟ ਤੇ ਵੀਰੇ ਇਹਦੇ ਵਿੱਚ ਫਰੰਟ PTO ਆ ਗਈ।
ਠੀਕ ਹੈ ਜੀ।
ਪਲੱਸ ਫਰੰਟ ਲਿਫਟਿੰਗ ਦਾ ਸਿਸਟਮ ਆ ਗਿਆ।
ਠੀਕ ਹੈ ਜੀ।
ਆਪਾਂ ਡਬਲ ਕੰਮ ਲੈ ਸਕਦੇ ਹਾਂ, ਜਿਵੇਂ ਕਿ ਆਪਾਂ ਅੱਗੇ ਰੋਟਾਵੇਟਰ ਪਾ ਲਿਆ।
ਠੀਕ ਹੈ ਜੀ।
ਰੋਟਾਵੇਟਰ ਅੱਗੇ ਵੀ ਕੰਮ ਕਰ ਰਿਹਾ ਹੈ, ਪਿੱਛੇ ਆਪਣਾ ਅਲੱਗ ਇੰਪਲੀਮੈਂਟ ਹੈ, ਉਹ ਪਿੱਛੇ ਅਲੱਗ ਕੰਮ ਕਰ ਰਿਹਾ ਹੈ।
ਠੀਕ ਹੈ ਜੀ।
ਡਬਲ ਕੰਮ ਕਰਨ ਲਈ ਤੇ ਛੇਤੀ ਕੰਮ ਕਰਨ ਲਈ ਉਹਦੇ ਲਈ ਟਰੈਕਟਰ ਬਣਾਇਆ ਹੈ।
ਠੀਕ ਹੈ ਜੀ। ਠੀਕ ਹੈ, ਜਿਵੇਂ ਪਿੱਛੇ ਲਿੰਕਾਂ ਤੇ ਤੁਸੀਂ ਕੰਮ ਲੈਂਦੇ ਸੀਗੇ, ਫਰੰਟ ਤੇ ਵੀ ਟਰੈਕਟਰ ਦਾ ਬਾਈ ਜੀ ਉਦਾਂ ਹੀ ਕੰਮ ਲੈ ਸਕਦੇ ਹੋਗੇ। ਠੀਕ ਹੈ ਬਾਈ ਜੀ। ਤੇ ਜੇ ਇੰਜਨ ਬਾਰੇ ਗੱਲਬਾਤ ਕਰੀਏ ਬਾਈ ਜੀ, ਕਿੰਨੇ CC ਦਾ ਇੰਜਨ ਹੈਗਾ ਬਾਈ ਜੀ ਇਹਦਾ?
ਵੀਰੇ, 130 ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਠੀਕ ਹੈ ਜੀ।
4000 CC ਦਾ ਇੰਜਨ ਹੈ ਇਹਦਾ।
ਠੀਕ ਹੈ ਜੀ।
ਤੇ PTO ਦੀ 120 ਹਾਰਸ ਪਾਵਰ ਨਿਕਲਣੀ ਹੈ।
ਠੀਕ ਹੈ ਬਾਈ ਜੀ। ਤੇ ਅੱਗੇ ਇੰਜਨ ਦੇ ਵਿੱਚ ਕੀ ਕੀ ਚੇਂਜਸ ਕਰੇ ਨੇ ਬਾਈ ਜੀ ਇਹਦੇ?
ਇੰਜਨ ਦੇ ਵਿੱਚ ਵੀਰੇ ਜੌਂਡੀਅਰ ਪਹਿਲਾਂ ਤਿੰਨ ਸਿਲੰਡਰ ਹੀ ਆਉਂਦਾ ਸੀਗਾ, ਪਹਿਲੀ ਵਾਰ ਜੌਂਡੀਅਰ ਚਾਰ ਸਿਲੰਡਰ ਆ ਰਿਹਾ ਹੈ।
ਠੀਕ ਹੈ ਜੀ।
ਹਾਂਜੀ, ਆਪਾਂ ਨੂੰ ਟਰੈਕਟਰ ਦੇ ਜਿਹੜੇ ਲੌਕ ਵਾਲੀ ਚਾਬੀ ਹੁੰਦੀ ਸੀ, ਉਹਦੇ ਨਾਲ ਇੰਜਨ ਖੁੱਲਦਾ ਸੀ, ਇਹਦਾ ਬੋਨਟ ਖੁੱਲਦਾ ਸੀ।
ਹੁਣ ਇਹ ਐਕਸਟਰਾ ਕੀ ਆ ਗਈ?
ਆਹ ਦੇਖੋ, ਅੰਦਰ ਨੂੰ ਬੋਨਟ ਖੁੱਲ ਗਿਆ।
ਸਪੈਸ਼ਲ ਐਕਸਟਰਾ ਕੀ ਬਣਾਈ ਹੈ ਕੰਪਨੀ ਨੇ।
ਡਬਲ ਐਕਟਿਵ ਪਾਵਰ ਆ ਗਿਆ ਨਾ ਬਾਈ ਇਹਦੇ?
ਹਾਂਜੀ ਵੀਰੇ।
ਠੀਕ ਆ ਬਾਈ ਜੀ। ਇਹ ਕੀ ਚੀਜ਼ ਲਾਦੀ ਬਾਈ?
ਉਹ ਵੀਰੇ DOC ਲੱਗਿਆ ਹੋਇਆ ਹੈ, ਡੀਜ਼ਲ ਆਕਸੀਡੇਸ਼ਨ ਕੈਟਾਲਿਸਟ।
ਠੀਕ ਹੈ ਜੀ। ਠੀਕ ਹੈ ਜੀ।
ਹਾਨੀਕਾਰਕ ਬੈਕਟੀਰੀਆ ਆਉਂਦੇ ਨੇ ਵੀਰੇ ਜਿੰਨੇ ਕ ਤੇ ਐਗਜ਼ੌਸਟ ਰਾਹੀਂ ਉਹਨੂੰ ਖਤਮ ਕਰਨ ਲਈ ਇਹਨਾਂ ਨੇ DOC ਲਾਇਆ ਹੈ।
ਹਾਂਜੀ।
ਠੀਕ ਹੈ ਜੀ।
ਯਾਨੀ ਕਿ ਕੁਦਰਤ ਦੇ ਨਾਲ ਕੋਈ ਉਹ ਖਿਲਵਾੜ ਨਾ ਹੋਵੇ, ਕੋਈ ਛੇੜਛਾੜ ਨਾ ਹੋਵੇ, ਉਹ ਕੁਦਰਤ ਬਣੀ ਰਹੇ ਆਪਣੀ।
ਠੀਕ ਹੈ ਜੀ, ਵੀ ਵਾਤਾਵਰਨ ਨੂੰ ਦੂਸ਼ਿਤ ਨਾ ਹੋਵੇ।
ਦੂਸ਼ਿਤ ਨਾ ਹੋਵੇ, ਉਹਦੇ ਲਈ ਲਾਇਆ ਵੀਰੇ।
ਠੀਕ ਹੈ ਜੀ। ਇੰਟਰਕੂਲਰ ਆ ਗਿਆ ਜੀ ਵੱਡਾ ਪਹਿਲਾਂ ਨਾਲੋਂ।
ਇਹ ਆਪਣਾ ਇੰਟਰਕੂਲਰ ਆ ਗਿਆ ਵੀਰੇ।
ਹਾਂਜੀ।
ਪਹਿਲਾਂ ਨਾਲੋਂ ਬਹੁਤ ਵੱਡਾ ਹੋ ਗਿਆ, ਪਲੱਸ ਥੱਲੇ CL cooler ਵੀ ਲੱਗਿਆ ਹੋਇਆ।
ਠੀਕ ਹੈ ਜੀ।
ਇਹਦਾ CL ਠੰਡਾ ਕਰਨ ਲਈ ਨੀਚੇ ਉਹ ਕੂਲਰ ਲੱਗਿਆ।
ਡਬਲ ਡਬਲ ਹੋ ਗਿਆ ਜੀ।
ਹਾਂਜੀ, ਡਬਲ ਹੋ ਗਿਆ।
ਡਬਲ ਡਬਲ, ਹਾਂ।
ਠੀਕ ਆ ਬਾਈ ਜੀ। ਰੇਡੀਏਟਰ ਵੀ ਵੱਡਾ ਆ ਗਿਆ ਨਾ ਬਾਈ ਇਹਦਾ?
ਰੇਡੀਏਟਰ ਬਹੁਤ ਵੱਡਾ ਆ ਗਿਆ ਵੀਰੇ।
ਠੀਕ ਆ ਬਾਈ ਜੀ। ਜਿਵੇਂ ਆਪਾਂ ਕਹੀਏ ਵੀ ਆਮ ਕੰਪਨੀ ਹੈ ਨਾ, ਜਿਵੇਂ ਕੋਈ ਵੀ ਬੈਟਰੀ ਲਾ ਲਈ ਹੈ ਨਾ, ਕੋਈ ਵੀ ਕੰਪਨੀ ਲਾ ਲਈ, ਆਪਦੀ ਬੈਟਰੀ ਨਹੀਂ ਤਿਆਰ ਕਰਦੀ ਹੈਗੀ।
ਬੈਟਰੀ
ਨਹੀਂ ਵੀਰੇ ਨਹੀਂ, ਸਾਰੇ ਕੰਪਨੀਆਂ ਬਾਹਰ ਤੋਂ ਬੈਟਰੀਆਂ ਲੈਂਦੀਆਂ।
ਠੀਕ ਹੈ ਜੀ।
ਜੌਂਡੀਅਰ ਨੇ ਆਪਣੀ ਬੈਟਰੀ ਤਿਆਰ ਕਰਕੇ ਖੁਦ ਆਪ ਸਿਸਟਮ ਸਾਰਾ ਕਰਕੇ ਨਾ ਆਪਣੀ ਲਈ ਹੈ।
ਠੀਕ ਹੈ ਜੀ।
ਖੁਦ ਦੀ ਬੈਟਰੀ ਆ।
ਖੁਦ ਦੀ ਬੈਟਰੀ ਹੈ ਵੀਰੇ।
ਖੁਦ ਦੀ ਬੈਟਰੀ ਤਿਆਰ ਕਰ। ਠੀਕ ਹੈ ਬਾਈ ਜੀ।
ਠੀਕ ਆ ਜੀ।
ਤੇ
ਸਾਹਮਣੇ ਵੀ ਇੱਥੇ ਡਿਸਟ੍ਰੀਬਿਊਟਰ ਵੀ ਆ ਗਿਆ ਨਾ ਜੀ।
ਹਾਂਜੀ ਵੀਰੇ, ਇਹ ਪਾਈਪਾਂ ਲੱਗਦੀਆਂ ਅੱਗੇ ਇੰਪਲੀਮੈਂਟ ਤੇ ਲਾਉਣ ਲਈ, ਖੋਲ੍ਹਣ ਬੰਦ ਕਰਨਾ।
ਤੇ ਕੀ ਕੀ ਇੰਪਲੀਮੈਂਟ ਪਾਇਆ ਜਾਂਦਾ ਬਈ ਫਰੰਟ ਤੇ ਜੱਕ ਦੇ ਨਾਲ?
ਅੱਗੇ ਵੀਰੇ PTO ਨਾਲ ਸੰਬੰਧਿਤ ਆਪਾਂ ਸਾਰੇ ਪਾ ਸਕਦੇ ਹਾਂ, ਜਿੰਨੇ ਕਿ PTO ਵਾਲੇ ਇੰਪਲੀਮੈਂਟ ਆਉਂਦੇ ਆ।
ਠੀਕ ਆ ਜੀ। ਜਿੰਨੇ ਵੀ ਇੰਪਲੀਮੈਂਟਾਂ 'ਚ PTO ਲੱਗੀ ਆ ਉਹ ਪਾਏ ਜਾਂਦੇ ਆ।
ਹਾਂਜੀ, ਉਹ ਸਾਰੇ ਪਾ ਸਕਦੇ। ਹਾਂਜੀ,
ਠੀਕ ਆ ਜੀ।
ਇਹ ਆ ਗਿਆ ਬਾਈ ਜੀ ਆਪਣਾ।
ਇਹ ਏਅਰ ਕਲੀਨਰ ਆ ਗਿਆ ਵੀਰੇ।
ਠੀਕ ਹੈ ਜੀ।
ਇਹ ਆਟੋ ਸਾਫ਼ ਹੈ ਇਹ, ਯਾਨੀ ਕਿ ਖੋਲ ਕੇ ਸਾਫ਼ ਕਰਨ ਦੀ ਜ਼ਰੂਰਤ ਨਹੀਂ ਹੈਗੀ ਹੁਣ, ਇਹ ਆਪਦੇ ਆਪ ਸਾਫ਼
ਠੀਕ ਹੈ।
ਆਟੋਮੈਟਿਕ ਹੀ ਹੋ ਜਾਂਦਾ।
ਕਰ, ਆਟੋਮੈਟਿਕ ਸਾਫ਼ ਹੋ ਗਿਆ।
ਆਟੋਮੈਟਿਕ ਹੀ ਹੋ ਜਾਂਦਾ ਵਾ।
ਠੀਕ ਆ ਜੀ।
ਤੇ
ਠੀਕ ਹੈ ਬਾਈ ਜੀ। ਤੇ ਟਰਬੋ ਵਾਲਾ ਆ ਗਿਆ ਬਾਈ ਜੀ ਇਹ?
ਇਹ ਟਰਬੋ ਵਾਲਾ ਆ ਗਿਆ ਵੀਰੇ। ਇੱਕ ਇਹਦੇ ਆਹ ਸਿਸਟਮ ਆ ਗਿਆ ਨਵਾਂ, ਇਹ ਕਿਸੇ ਟਰੈਕਟਰ ਨੇ ਨਹੀਂ ਦਿੱਤਾ ਹੁਣ ਅਜੇ ਤੱਕ।
ਠੀਕ ਹੈ ਜੀ।
ਹਾਂਜੀ।
ਆਪਣੇ ਟਰੈਕਟਰ ਰੋਕਣਾ ਹੈ, ਆਪਣਾ ਕੰਮ ਸਾਰਾ ਹੋ ਗਿਆ, ਇਹਨੂੰ ਆਪਾਂ ਐਦਾਂ ਕਰ ਦਾਂਗੇ ਨਾ, ਇਹਦਾ ਟਰੈਕਟਰ ਦਾ ਬੈਟਰੀ ਨਾਲੋਂ ਅਰਥ ਕੱਟਿਆ ਗਿਆ,
ਠੀਕ ਹੈ ਜੀ।
ਕੱਟ ਆਊਟ ਕਹਿ ਦਈਏ,
ਇਹ
ਆਟੋ ਕੱਟ ਆ ਗਿਆ।
ਆਟੋ ਕੱਟ।
ਆਟੋ ਕੱਟ ਆ ਗਿਆ। ਆਟੋ ਕੱਟ ਨਹੀਂ ਕਹਿ ਸਕਦੇ ਵੀ ਅਸੀਂ ਕੱਟ ਕਰ ਸਕਦੇ ਹਾਂ, ਮੈਨੂੰ ਵੀ ਐਂ
ਠੀਕ ਹੈ ਜੀ। ਠੀਕ ਹੈ।
ਹਾਂ, ਕੱਟ ਆਊਟ
ਵੀ ਸੌਫਟ ਹੋ ਗਿਆ, ਪਹਿਲਾਂ ਖੋਲਣਾ ਪੈਂਦਾ ਸੀ ਟਰਮੀਨਲ ਖੋਲ ਕੇ
ਠੀਕ ਹੈ ਜੀ।
ਮੈਨੂਅਲ ਕੱਟ ਸਕਦੇ ਆ।
ਰੋਕਣਾ। ਹਾਂ, ਹੁਣ ਇਹਨੂੰ ਇੱਥੋਂ ਕੱਟ ਦੋ, ਆਪਣਾ ਸਾਰਾ ਪਿੱਛੇ ਦਾ ਕਨੈਕਸ਼ਨ ਕੱਟਿਆ ਗਿਆ ਬੈਟਰੀ ਨਾਲ ਟਰੈਕਟਰ ਦਾ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਤਾਂ ਸਲੈਂਸਰ ਦੀ ਨਿਗਾਹ ਮਾਰ ਲਈ ਹੈ ਨਾ ਬਾਈ।
ਸਲੈਂਸਰ ਬਹੁਤ ਵੀਰੇ ਜੈਨੂਅਨ ਹੈ, ਸਲੈਂਸਰ ਤੇ ਵੀ ਸੈਂਸਰ ਲਾਇਆ ਇਹਨਾਂ ਨੇ ਇਸ ਵਾਰ ਕੰਪਨੀ ਨੇ,
ਠੀਕ ਹੈ। ਠੀਕ ਹੈ ਜੀ। ਸਲੈਂਸਰ ਬਾਈ ਸਾਇਲੈਂਟ ਆ ਪੂਰਾ?
ਪੂਰਾ ਸਾਇਲੈਂਟ ਹੈ ਵੀਰੇ।
ਠੀਕ ਹੈ ਜੀ। ਇਹ ਤਾਂ ਨਹੀਂ ਹੈਗਾ ਨਾ, ਵੈਸੇ ਤਾਂ ਕੈਬਨ ਲੱਗਿਆ ਹੋਇਆ ਹੈਗਾ, ਵੈਸੇ ਵੀ ਨਹੀਂ ਕੰਨ ਖਾਂਦਾ ਹੋਣਾ ਜਿਹੜਾ ਮਤਲਬ ਕੋਲੇ ਖੜਾ ਹੋਵੇ।
ਨਹੀਂ ਵੀਰੇ,
ਠੀਕ ਹੈ ਬਾਈ, ਦੇਖ ਸਕਦੇ ਹੋ ਕਿ ਸਲੈਂਸਰ ਦੀ ਤਕਰੀਬਨ ਬਾਈ ਹੱਥ ਦੇ ਵਿੱਚ ਬਾਹ ਵਿੱਚ ਆਉਂਦਾ ਨਹੀਂ ਹੈਗਾ। ਠੀਕ ਹੈ ਬਾਈ ਜੀ। ਬਾਕੀ ਚੈੱਕ ਕਰ ਸਕਦੇ ਹੋ ਕਿ ਅੱਜ ਆਪਾਂ ਨੂੰ ਬੈਕ ਸਾਈਡ ਤੋਂ ਦਿਖਾਉਂਦੇ ਹਾਂ ਟਰੈਕਟਰ। ਤੇ ਬੈਕ ਸਾਈਡ ਤੇ ਆਹ ਤਾਂ ਬਾਈ ਕਹੀਏ ਨਾ, ਲੱਤਾਂ ਜਿੰਨੇ ਜਿੰਨੇ ਮੋਟੇ ਦਾ ਵਾਹੂ ਪਾ ਦੇਣਾ ਬਈ ਇਹਨਾਂ ਨੇ,
ਜੈਕਾ।
ਹਾਂ ਵੀਰੇ ਹਾਂ, ਸਿਲੰਡਰ ਪਾਤੇ ਵੀਰੇ ਬਹੁਤ ਹੈਵੀ ਪਏ ਨੇ, ਕਿਉਂਕਿ
ਜੈਕ ਪਾ ਦੇ। ਠੀਕ ਹੈ ਜੀ।
ਹਾਂਜੀ।
ਲਿਫਟਿੰਗ ਕਪੈਸਿਟੀ ਵਧਾਉਣ ਕਰਕੇ ਸਿਲੰਡਰ ਫਿਰ ਉਹਦੇ ਲਈ ਹੈਵੀ ਪਾਉਣੇ ਪੈਣੇ ਸੀ। 3700 kg lifting capacity ਹੈ ਇਸ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਉਹਦੇ ਲਈ ਫਿਰ ਸਿਲੰਡਰ ਹੈਵੀ ਲਾਇਆ ਹੈ।
ਠੀਕ ਹੈ ਬਾਈ ਜੀ। ਇਹ ਚੀਜ਼ ਆ ਗਈ ਬਾਈ ਜੀ।
ਇਹ ਵੀਰੇ ਆ ਗਿਆ, ਆਪਾਂ ਪਿੱਛੇ ਟਰਾਲਾ ਪਾਉਣਾ ਜਾਂ ਕੁਝ ਵੀ ਪਾਉਣਾ, ਜਿਨ੍ਹਾਂ ਨੂੰ ਪਾਵਰ ਬ੍ਰੇਕ ਆਉਂਦੀਆਂ, ਠੀਕ ਹੈ, ਉਹਦੀਆਂ ਆਪਾਂ ਪਾਈਪਾਂ ਇੱਥੇ ਲਾ ਦਾਂਗੇ ਨਾ, ਜਿਵੇਂ ਜੌਂਡੀਅਰ ਪਾਵਰ ਬ੍ਰੇਕਾਂ ਦਿੰਦਾ, ਉਵੇਂ ਇਹਦੇ ਟਰਾਲੇ ਦੀ ਪਾਵਰ ਬ੍ਰੇਕਾਂ ਉਹਦੀ ਕੰਮ ਕਰਨਗੀਆਂ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਟਰੈਕਟਰ ਨੂੰ ਧੱਕਣਗੀਆਂ, ਪਾਵਰ ਬ੍ਰੇਕਾਂ ਉਹਦੀ ਕੰਮ ਕਰਨਗੀਆਂ ਉਹਦੀਆਂ ਵੀ।
ਠੀਕ ਹੈ ਜੀ।
ਠੀਕ ਹੈ ਜੀ।
ਮਿੱਤਰੋ, 6 ਵਾਲ ਆ ਗਏ ਤੇ ਇਹ ਚੀਜ਼ ਆ ਗਈ ਬਾਈ ਜੀ।
ਇਹ ਵੀਰੇ ਜਿਹੜੀ ਫਰੰਟ ਦੀ ਲਿਫਟਿੰਗ ਹੈ ਨਾ, ਉਹਨੂੰ ਆਪਾਂ ਲੌਕ ਕਰਨੀ ਹੈ ਇੱਕ ਟਾਈਮ ਤੇ ਵੀ ਕਿ ਉਹ ਉੱਪਰ ਨਾ ਜਾਵੇ, ਨੀਚੇ ਨੀਚੇ ਆਵੇ ਇਕੱਲੀ, ਉਹ ਕਰ ਸਕਦੇ ਆ।
ਹਾਂਜੀ।
ਇਹ ਵੀ ਕਰ ਸਕਦੇ ਆ ਵੀ ਆਪਾਂ ਇਕੱਲੀ ਉੱਪਰ ਜਾਵੇ ਨੀਚੇ ਨਾ ਆਵੇ, ਉਹ ਵੀ ਲੌਕ ਹੋ ਜਾਂਦੀ ਹੈ। ਪਲੱਸ ਆਪਾਂ ਇੱਕ ਥਾਂ ਵੀ ਰੋਕ ਕੇ ਰੱਖ ਦੇਣੀ ਹੈ, ਉਹ ਵੀ ਹੋ ਜਾਂਦਾ ਹੈ।
ਠੀਕ ਹੈ।
ਐਡਜਸਟ ਹੁੰਦੀ ਆ
ਐਡਜਸਟ
ਹਾਂ,
ਮੈਨੂਅਲ।
ਨੇ ਜਿਵੇਂ ਬਈ ਅੱਗੇ ਆਪਾਂ ਕਹੀਏ ਸਾਈਡ ਤੇ ਆਉਂਦੇ ਹੁੰਦੇ ਸੀ ਨਾ, ਉਹ ਚੀਜ਼ ਆ ਗਈ ਹੈ ਨਾ ਬਾਈ।
ਆਪਣੇ ਅੱਗੇ ਇੰਪਲੀਮੈਂਟ ਸੁਪਰ ਸੀਡਰ ਪਾ ਲਿਆ ਮੰਨ ਲਓ, ਉਹ ਉੱਪਰ ਚੱਕਦਾ, ਉਹ ਥੱਲੇ ਨਾ ਡਿੱਗੇ, ਇੱਥੋਂ ਲੌਕ ਹੋ ਜੂਗੀ ਉਹ।
ਹਾਂਜੀ। ਠੀਕ ਠੀਕ ਹੈ ਜੀ। ਇੱਥੋਂ ਲੌਕ ਹੋ ਜੂਗੀ।
ਠੀਕ ਹੈ ਜੀ।
ਹਾਂਜੀ ਵੀਰੇ,
ਠੀਕ ਹੈ ਬਾਈ ਜੀ। ਤੇ ਇਹ ਚੀਜ਼ ਆ ਗਈ ਬਾਈ ਜੀ।
ਇਹ ਜੀ ਵੀਰੇ ਆ ਗਿਆ ਤਾਂ ਆਪਣੇ ਵਾਈਪਰ ਦਾ ਪਾਣੀ।
ਠੀਕ ਹੈ ਜੀ।
ਵਾਈਪਰ ਦਾ ਪਾਣੀ ਇਹਦੇ ਵਿੱਚ ਪੈਂਦਾ, ਅੱਗੇ ਵਾਲੀ ਮੋਟਰ ਦਾ ਵੀ, ਪਿੱਛੇ ਵਾਲੀ ਮੋਟਰ ਦਾ ਵੀ, ਦੋਨਾਂ ਦਾ ਪਾਣੀ ਹੈ।
ਠੀਕ ਹੈ ਜੀ। ਡਬਲ ਮੋਟਰਾਂ ਨੇ, ਡਬਲ ਹੀ ਵਾਈਪਰ ਲੱਗਿਆ।
ਡਬਲ ਮੋਟਰ।
ਠੀਕ ਆ ਬਈ, ਤੇ ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਆਪਣੇ ਨਾ ਕੰਪਨੀ ਨੇ ਉੱਪਰ ਹੀ ਇਹਦੇ ਉੱਤੇ ਟਰੈਕਟਰ ਤੇ ਮੜਤਾ ਨਾ ਬਈ ਸਾਰਾ ਲੋਹਾ।
ਹਾਂਜੀ ਹਾਂਜੀ ਵੀਰੇ।
ਵੀ ਇਹ ਨਹੀਂ ਹੈਗਾ ਵੀ ਇਧਰੋਂ ਫੈਂਡਰਾਂ ਦੇ ਵਿੱਚ ਜਾ ਕੇ ਬਈ ਤੁਹਾਨੂੰ ਫੈਂਡਰਾਂ ਤੇ ਕੋਈ ਉਹ ਚੱਕਰ ਪਊਗਾ ਨਾ।
ਨਹੀਂ ਨਹੀਂ, ਟਿਊਬਾਂ ਤੇ ਰੱਖਦਾ ਵੀਰੇ ਇਹਨਾਂ ਨੇ ਸਾਰਾ ਵਜਨ।
ਠੀਕ ਹੈ ਜੀ।
ਟਿਊਬਾਂ ਨਹੀਂ ਚੱਲਣਾ।
ਸਕਦੇ ਹੋਗੇ। ਤੇ ਟਾਇਰਾਂ ਦੀ ਗੱਲਬਾਤ ਕਰੀਏ ਬਈ ਜੀ ਇਹਦੇ?
ਟਾਇਰ ਵੀਰੇ ਰੇਡੀਅਲ ਆਉਂਦੇ ਇਹਦੇ।
ਓਕੇ ਜੀ, ਅਲਾਇੰਸ ਕੰਪਨੀ ਦੇ ਨਾ ਜੀ?
ਅਲਾਇੰਸ ਕੰਪਨੀ ਦੇ ਹੈ।
ਕੀ ਸਾਈਜ਼ ਰਹੂ ਬਾਈ?
65 R38 ਦੇ ਆਉਂਦੇ ਆ ਵੀਰੇ।
ਠੀਕ ਹੈ ਜੀ।
ਇੱਕ ਚੀਜ਼ ਬਈ ਇਹਦੇ ਵਿੱਚ ਹੋਰ ਦੇਖਣ ਨੂੰ ਮਿਲੀ ਆ ਨਾ ਬਈ, ਇਹਦੀਆਂ ਜਿਹੜੀਆਂ ਪਲੇਟਾਂ ਨੇਗੀਆਂ ਇਸ ਪਾਸੇ ਪੁੱਠੀਆਂ ਕਰੀਆਂ ਹੋਈਆਂ ਨੇ ਨਾ।
ਹਾਂਜੀ ਹਾਂਜੀ ਵੀਰੇ, ਪਲੇਟ ਪੁੱਠੀਆਂ ਵੀ ਕਰੀਆਂ ਨੇ ਇਹਦੀਆਂ ਪਲੇਟਾਂ। ਆਪਾਂ ਨੇ ਰਿਮ ਬਾਹਰ ਕੱਢਣਾ ਥੋੜਾ ਜਿਹਾ ਹੋਰ, ਬਾਹਰ ਕੱਢਣ ਲਈ ਵੀ ਇਹਨਾਂ ਨੇ ਆਪਸ਼ਨ ਦਿੱਤੀ ਹੈ।
ਠੀਕ ਹੈ ਜੀ।
ਇੱਥੋਂ ਖੁੱਲ ਕੇ ਉਹਦੇ ਵਿੱਚ ਐਡਜਸਟ ਹੋ ਜਾਣਾ, ਇਹ ਰਿਮ ਹੋਰ ਬਾਹਰ ਨੂੰ ਆ ਜਾਣਾ।
ਹੋਰ ਬਾਹਰ ਨੂੰ ਆ ਜਾਣਾ ਗਾ।
ਚੌੜੇ ਟਾਇਰਾਂ ਕਰਨੇ ਹੋਣ ਸਿੰਪਲ ਪਾਸੇ।
ਚੌੜੇ ਟਾਇਰ ਕਰਨੇ ਹੋਣ। ਹਾਂਜੀ ਹਾਂਜੀ ਵੀਰੇ, ਉਦਾਂ ਹੀ ਅੱਗੇ ਦੇ ਟਾਇਰ ਹੈ, ਉਹ ਵੀ ਆਪਣੇ ਬਾਹਰ ਨਿਕਲੇ ਆਉਂਦੇ ਆ।
ਚੌੜੇ ਹੋ ਜਾਂਦੇ ਆ ਟਾਇਰ।
ਚੌੜੇ ਹੋ ਜਾਂਦੇ ਅੱਗੇ ਦੇ ਵੀ।
ਠੀਕ ਆ, ਤੇ ਹੁੱਕ ਵੀ ਡਿਫਰੈਂਟ ਕਰਤੀ ਪਹਿਲਾਂ ਨਾਲੋਂ, ਆਮ ਟਰੈਕਟਰਾਂ ਵਾਲੀ ਹੁੱਕ ਨਹੀਂ ਰਹੀ ਹੁਣ ਇਹ। ਇਹ ਨਵਾਂ ਸਿਸਟਮ ਆਇਆ ਨਾ ਬਈ।
ਹਾਂਜੀ ਹਾਂਜੀ ਵੀਰੇ, ਨਵਾਂ ਇਹ।
ਇਹ ਹੁੱਕ ਪਹਿਲਾਂ ਹੈ ਨਹੀਂ ਸੀ ਕਿਸੇ ਟਰੈਕਟਰ ਤੇ।
ਨਹੀਂ ਵੀਰੇ, ਕਿਸੇ 'ਚ ਨਹੀਂ ਆਉਂਦੀ ਸੀ। ਇਹ ਹੁੱਕ ਦਾ ਪਤਾ ਕਿ ਇੰਪਲੀਮੈਂਟ ਨੇ ਨਾ ਜਿਵੇਂ ਘੁੰਮਣਾ, ਹੁੱਕ ਨੇ ਉਦਾਂ ਹੀ ਘੁੰਮ ਜਾਣਾ, ਉੱਥੋਂ ਕਿੱਲੀਆਂ ਨਿਕਲ ਜਾਂਦੀਆਂ ਇਹਦੀਆਂ।
ਠੀਕ ਆ ਜੀ।
ਲਾਤੀ ਬਈ?
ਇਹ ਵੀਰੇ ਪੀਟੀਓ ਦੇ ਸਿਸਟਮ 'ਚ ਵਧਾਉਣ ਘਟਾਉਣ ਲਈ ਇਹਦੇ ਕਿਉਂਕਿ ਤਿੰਨ ਪੀਟੀਓ ਆਉਂਦੀ ਹੈ, 540, 540 E ਤੇ 1000 ਚੱਕਰ।
ਠੀਕ ਹੈ ਜੀ।
ਉਹਦੀ ਐਡਜਸਟੇਬਲ
ਮਤਲਬ ਪਹਿਲਾਂ ਕੰਪਨੀਆਂ ਸਾਰੀਆਂ ਜਿੰਨੀਆਂ ਵੀ ਦਿੰਦੀਆਂ ਸੀਗੀਆਂ 540 ਤੇ 540 E ਹੀ।
ਹਾਂਜੀ, ਪਹਿਲਾਂ 740 ਹੁੰਦਾ ਸੀਗਾ।
ਠੀਕ ਆ ਬਈ, ਲੈ ਬਈ ਦੇਖ ਸਕਦੇ ਹੋ ਬਾਈ ਜੀ, ਪੀਟੀਓ ਸਾਫਟ ਦੇ ਚੱਕਰ ਇੱਥੋਂ ਵਧਾ ਸਕਦੇ ਹੋ ਤੇ ਘਟਾ ਵੀ ਸਕਦੇ ਹੋਗੇ। ਠੀਕ ਆ ਬਾਈ ਜੀ।
ਤੇ ਹੁੱਕ ਆ ਜਿਹੜੀ ਇਹ ਲਿੰਕਾਂ ਵਾਂਗੂ ਇੱਧਰ ਉੱਧਰ ਹੁੰਦੀ ਆ।
ਹਾਂ ਵੀਰੇ, ਏਦਾਂ ਉਦਾਂ ਹੁੰਦੀ ਹੈ ਇਹ।
ਆਹ ਪਿੰਨਾਂ ਨਿਕਲ ਕੇ ਜਿਵੇਂ ਲਿੰਕਾਂ ਕਰਦੀਆਂ ਨੇ ਉਵੇਂ ਕੰਮ ਕਰਦੀ ਹੈ।
ਉਵੇਂ ਕੰਮ ਕਰਦੀ ਹੈਗੀ।
ਠੀਕ ਹੈ ਜੀ।
ਮਤਲਬ ਟੋਟਲ ਕਹੀਏ ਬਈ ਸੈਂਸਰ ਤੇ ਹੈ ਸਾਰਾ ਟਰੈਕਟਰ ਹੈ ਨਾ?
ਹਾਂਜੀ ਹਾਂਜੀ ਵੀਰੇ, ਸੈਂਸਰਾਂ ਤੇ ਹੈ।
ਇਹ ਵਿੱਚੋਂ ਵੀ ਦਿਖਾ ਦਿੰਨੇ ਹੁਣ।
ਠੀਕ ਹੈ। ਡੀਜ਼ਲ ਟੈਂਕ ਕਿੰਨੇ ਲੀਟਰ ਦਾ ਰਹੂਗਾ ਬਈ ਇਹਦਾ?
165 ਲੀਟਰ ਦਾ ਵੀਰੇ ਡੀਜ਼ਲ ਟੈਂਕ ਹੈ, 12 ਲੀਟਰ ਇਹਦੇ ਵਿੱਚ ਡੈਫ ਪੈਂਦਾ ਹੈ।
ਠੀਕ ਹੈ ਜੀ।
ਯੂਰੀਆ ਕਹਿ ਸਕਦੇ ਆਪਾਂ।
ਹਾਂਜੀ।
ਹਾਂਜੀ।
ਠੀਕ ਹੈ ਜੀ, ਮਤਲਬ ਕਹੀਏ ਨਾ ਬਾਹਲਾ ਪ੍ਰਦੂਸ਼ਣ ਉਹਦੇ ਨਾਲ ਕਰਦਾ, ਅੱਜ ਕੱਲ ਜਿਵੇਂ ਸਰਕਾਰਾਂ ਕਹਿ ਰਹੀਆਂ
ਪ੍ਰਦੂਸ਼ਣ ਬਿਲਕੁਲ ਬੰਦ ਕਰਤਾ ਵੀਰੇ, ਟਰੈਕਟਰ ਤੇ ਪੋਲੂਸ਼ਨ ਨਹੀਂ ਕਰੂਗਾ ਇਹ।
HP ਕਿੰਨੀ ਚ ਹੋ ਜੂ ਬਈ ਇਹ?
ਇਹ 130 HP ਹੈ ਵੀਰੇ।
130 HP ਤੇ ਟਰੈਕਟਰ ਬਈ ਤੁਹਾਨੂੰ ਕੱਢ ਕੇ ਦਊਗਾ।
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਤਾਂ ਬਈ ਆਪਾਂ ਸਟੀਅਰਿੰਗ ਦੀ ਗੱਲਬਾਤ ਕਰਦੇ ਹਾਂ ਜੀ, ਐਡਜਸਟੇਬਲ ਹੈ ਜੀ ਇਹ?
ਸਟੀਅਰਿੰਗ ਐਡਜਸਟੇਬਲ ਹੈ ਵੀਰੇ, ਇਹ ਦੇਖੋ।
ਠੀਕ ਹੈ ਜੀ।
ਐਡਜਸਟੇਬਲ ਵੀ ਟਿਲਟ ਕਹਿ ਸਕਦੇ ਆ, ਇੱਥੋਂ ਉੱਪਰ ਨੀਚੇ ਹੁੰਦਾ ਇਹ।
ਠੀਕ ਹੈ ਜੀ, ਡਬਲ ਹੈ।
ਹਾਂ, ਡਬਲ ਹੈ।
Luxury feeling.
Luxury feeling.
Up down ਵੀ ਹੁੰਦਾ ਹੈਗਾ ਤੇ ਮਗਰ ਮੂਹਰੇ ਮੂਵ ਵੀ ਹੁੰਦਾ ਹੈਗਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਡਬਲ ਫੀਚਰ ਹੋ ਗਿਆ।
ਡਬਲ ਫੀਚਰ ਹੋ ਗਿਆ।
ਇਹ ਚ ਬਈ ਇਕੋ ਮੋਡ ਵੀ ਆ ਜਾਂਦਾ ਹੈਗਾ?
ਨਹੀਂ ਨਹੀਂ ਵੀਰੇ, ਇਕੋ ਸਟੈਂਡਰਡ ਮੋਡ ਵਾਲਾ ਕੋਈ ਨਹੀਂ, ਇਹ ਸਿੱਧਾ 130 HP ਨੇ ਕੰਮ ਕਰਨਾ ਹੈ।
130 HP ਦੀ ਵਰਕ ਕਰਦਾ।
130 HP ਦੀ ਵਰਕ ਕਰੂਗਾ ਇਹ।
ਠੀਕ ਹੈ ਜੀ। ਸਟਾਰਟ ਕਰਕੇ ਦਿਖਾ ਦਈਏ ਵੀ ਮਾੜਾ ਜਿਹਾ ਆਪਾਂ ਨੂੰ।
ਹਾਂਜੀ ਹਾਂਜੀ ਵੀਰੇ, ਕਰ ਲਓ।
ਠੀਕ ਹੈ ਜੀ, ਲੈ ਵੀ ਸਟਾਰਟ ਕਰ ਦੇ ਜਰਾ।
ਕਰ ਦਿਓ ਜੀ।
ਲੈ ਬਈ, ਆਪਾਂ ਕਹਿ ਦਈਏ ਡਿਸਪਲੇ 'ਚ ਹੀ ਦੇਖੋ ਕਿੰਨਾ ਸਿਸਟਮ ਆ ਰਿਹਾ ਟਰੈਕਟਰ ਦੇ, ਫੁੱਲੀ ਆਟੋਮੈਟਿਕ ਆ।
ਫੁੱਲੀ ਆਟੋਮੈਟਿਕ ਹੈ ਵੀਰੇ।
ਠੀਕ ਹੈ ਜੀ।
ਮਤਲਬ ਸਾਰਾ ਕੁਝ ਉਰੇ ਤੁਹਾਨੂੰ ਦੱਸੂਗੇ ਵੀ ਹਾਂ ਵੀ ਟਰੈਕਟਰ ਇੱਕ ਤਰ੍ਹਾਂ ਦਾ ਲਾ ਲਈਏ ਗੱਡੀ ਵਾਲਾ ਸਿਸਟਮ ਹੋ ਗਿਆ ਨਾ ਬਈ।
ਗੱਡੀ ਵਾਲਾ ਸਿਸਟਮ ਹੈ ਵੀਰੇ।
ਠੀਕ ਹੈ,
ਗੱਡੀ 'ਚ ਪਾਰਕ ਮੂਡ ਹੁੰਦਾ ਉਵੇਂ ਉਹ ਚੱਲੀ ਜਾਂਦਾ ਹੈਗਾ, ਸਾਰਾ ਕੁਝ ਗੱਡੀ ਵਾਲਾ ਲਾਇਆ ਹੋਇਆ ਟਰੈਕਟਰ 'ਚ।
ਠੀਕ ਹੈ, ਠੀਕ ਹੈ। ਇਹ CRD ਚ ਆ ਗਿਆ ਬਈ ਜੀ ਨਾ?
ਹਾਂਜੀ ਹਾਂਜੀ ਵੀਰੇ, ਇਹ ਵੈਸੇ ਸਾਰੀਆਂ ਕੰਪਨੀਆਂ ਦੇ ਟਰੈਕਟਰ CRD ਆਉਂਦੇ ਆ, ਆਪਣਾ ਜੌਂਡੀਅਰ CRD ਦਿੰਦੀ, ਜੌਂਡੀਅਰ ਦਿੰਦੀ ਹੈ HPCR,
ਹਾਂਜੀ, ਠੀਕ ਆ,
ਠੀਕ ਹੈ ਜੀ,
high pressure common rail.
ਠੀਕ ਹੈ ਜੀ। High pressure common ਠੀਕ,
ਹਾਂ, common rail ਸਾਰੀਆਂ ਕੰਪਨੀਆਂ ਵੀਰੇ ਬੌਸ ਤੋਂ ਸਿਸਟਮ ਲੈਂਦੀਆਂ, ਆਪਣਾ ਉਹ ਬੌਸ ਬਣਾਉਂਦਾ CRDI।
Okay ਜੀ,
ਆਪਣਾ ਸਿਸਟਮ ਜਿਹੜਾ ਡੈਂਸੋ ਦਾ ਹੈ, ਜ਼ਿਆਦਾ ਟੋਇਟਾ ਗੱਡੀ ਡੈਂਸੋ ਦਾ ਸਿਸਟਮ ਲੈਂਦੀ ਹੈ ਜਾਂ ਆਪਣਾ ਜੌਂਡੀਅਰ ਡੈਂਸੋ ਦਾ ਸਿਸਟਮ ਲੈਂਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਹਾਂ,
ਜਿਵੇਂ ਹੁਣ ਬਈ ਆਪਾਂ ਕੈਬਨ ਬੰਦ ਕਰਤਾ, ਹੁਣ ਆਵਾਜ਼ ਬਿਲਕੁਲ ਹੀ ਨਹੀਂ ਆ ਰਹੀ ਜਮਾ, ਨਾ ਕੋਈ ਡਸਟ ਪਵੇ ਜਮਾ।
ਬਿਲਕੁਲ ਸਾਇਲੈਂਟ ਹੈ ਵੀਰੇ, ਵਿੱਚ ਪਤਾ ਵੀ ਨਹੀਂ ਲੱਗਦਾ ਆਪਾਂ ਨੂੰ ਟਰੈਕਟਰ ਚੱਲਦੇ ਨੂੰ। ਹਾਂਜੀ ਹਾਂਜੀ।
ਤੇ ਏਸੀ ਦੀ ਕੂਲਿੰਗ ਬਾਈ ਇੰਨੀ ਆ ਗਈ।
ਏਸੀ ਦੀ ਕੂਲਿੰਗ ਵੀਰੇ ਆਪਾਂ ਸਾਰਾ ਦੁਪਹਿਰਾ ਖੜਾ ਕੇ ਰੱਖਾਂਗੇ ਨਾ ਜੀ,
ਹਾਂਜੀ,
ਹਾਂਜੀ,
ਇਹਨੂੰ 10 ਮਿੰਟ ਸਟਾਰਟ ਕਰਦੇ ਹਾਂ, 10 ਮਿੰਟ ਦੇ ਵਿੱਚ ਬਾਲਾ ਲੱਗਣ ਲਾ ਦੇਣਾ ਹੈ।
ਠੀਕ ਆ।
ਠੀਕ ਹੈ ਜੀ।
ਹਾਂਜੀ।
ਤੇ ਇੱਧਰ ਕੀ ਕੀ ਆ ਗਿਆ ਬਈ ਫੀਚਰ ਇਹਦੇ?
ਚਲੋ ਬੰਦ ਕਰ ਦਿੰਨੇ ਜੀ ਇੱਕ ਵਾਰੀ ਇਹਨੂੰ। ਇੱਧਰ ਹੁਣ ਫੀਚਰਾਂ ਬਾਰੇ ਦੱਸ ਦਿਓ ਜੀ।
ਇੱਧਰ ਵੀਰੇ ਆ ਗਈ ਦੇਖੋ PTO ਆ ਗਈ ਇੱਕ ਤਾਂ
ਠੀਕ ਹੈ ਜੀ,
ਹਾਂਜੀ,
1000 ਚੱਕਰ ਕਰਨਾ ਆਪਾਂ ਨੇ, 540 ਕਰਨਾ, 540 E, ਠੀਕ ਹੈ।
ਠੀਕ ਹੈ, ਠੀਕ ਹੈ ਜੀ,
ਇਹਨੂੰ ਇਦਾਂ ਨੱਪ ਕੇ ਆਪਾਂ ਉੱਥੇ ਐਡਜਸਟ ਹੋ ਜਾਣਾ,
ਠੀਕ ਹੈ ਜੀ, ਠੀਕ
ਠੀਕ ਹੈ ਜੀ,
ਠੀਕ ਹੈ।
ਹੈ ਜੀ,
ਇਹ ਆ ਗਈ ਵੀਰੇ ਦੀ ਰੇਅਰ ਦੀ PTO, ਪਿੱਛੇ ਵਾਲੀ ਚਲਾਉਣੀ, ਜਦੋਂ
ਓਕੇ, ਓਕੇ,
ਠੀਕ ਹੈ ਜੀ।
ਆਪਾਂ ਇਦਾਂ ਨੱਪ ਕੇ ਅੱਗੇ ਕਰਤਾ, ਪਿੱਛੇ ਦੀ PTO start ਹੈ,
ਠੀਕ ਹੈ ਜੀ,
ਹਾਂਜੀ,
ਠੀਕ ਹੈ ਜੀ। ਇਹ ਆ ਗਈ ਫਰੰਟ ਦੀ PTO, ਇਹਨੂੰ ਇਦਾਂ ਲੱਗਦਾ ਅੱਗੇ ਫਰੰਟ ਦੀ PTO ਚੱਲ ਪੈਣੀ ਹੈ।
ਠੀਕ ਹੈ ਜੀ,
ਠੀਕ ਹੈ ਜੀ,
ਦੋਨੇ ਇਕੱਠੀਆਂ ਲਾਉਣੇ, ਦੋਨੇ ਇਕੱਠੇ ਵਰਕ ਕਰਨੀ ਹੈ ਇਹ,
ਠੀਕ ਹੈ ਜੀ, ਠੀਕ ਆ।
ਓਕੇ ਜੀ,
ਠੀਕ ਹੈ।
ਨੈਕਸਟ ਜੀ ਹੁਣ।
ਇਹ ਆ ਗਿਆ ਵੀਰੇ ਇਹਦੇ ਪਿੱਛੇ ਦਾ ਲਿੰਕਾਂ ਦਾ ਸਿਸਟਮ,
ਓਕੇ ਜੀ,
ਠੀਕ ਹੈ ਜੀ,
ਲਿੰਕਾਂ ਡੇਗਣੀਆਂ ਚੱਕਣੀਆਂ ਕਰਨੀਆਂ। ਦੇਖੋ ਪਹਿਲਾਂ ਆਉਂਦੀਆਂ ਸੀਗੀਆਂ ਤਾਰਾਂ,
ਠੀਕ ਹੈ ਜੀ,
ਹਾਂਜੀ ਹਾਂਜੀ,
ਹੁਣ ਇਹ ਸਾਰੀ ਹਾਈਡ੍ਰੋਲਿਕ ਹੋ ਗਈ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਇਹ ਆ ਗਿਆ ਗੇਅਰ ਦਾ, ਤੇ ਇਹ ਤੋਂ ਨੀਵੇਂ ਕਰੀ ਚੱਲਾਂਗੇ, 8ਵਾਂ, 7ਵਾਂ, 6ਵਾਂ, 5ਵਾਂ, ਚੌਥਾ, ਤੀਜਾ, ਦੂਜਾ, 8 ਗੇਅਰ ਆਉਂਦੇ ਇਹਦੇ ਵਿੱਚ।
ਠੀਕ ਹੈ।
8 ਗੇਅਰ ਜੀ, 8 ਗੇਅਰ।
ਹਾਂਜੀ ਹਾਂਜੀ, ਇਹ ਤੋਂ ਘਟੀ ਜਾਣਗੇ, ਇਹ ਤੋਂ ਵਧੀ ਜਾਣਗੇ ਗੇਅਰ।
ਮਤਲਬ ਸਿੱਧਾ ਕਹਿ ਲਈਏ ਬਾਈ ਤੁਹਾਨੂੰ ਹੁਣ ਗੇਅਰਾਂ 'ਚ ਉਲਝਣ ਦੀ ਜ਼ਰੂਰਤ ਹੀ ਨਹੀਂ ਹੈਗੀ ਨਾ ਬਈ।
ਠੀਕ ਹੈ ਜੀ।
ਨਹੀਂ ਵੀਰੇ ਨਹੀਂ, ਜਿਵੇਂ ਜ਼ਰੂਰਤ ਨਹੀਂ ਹੈਗੀ,
ਠੀਕ ਹੈ ਜੀ। ਮਤਲਬ ਇੱਕ ਚੀਜ਼ ਤਾਂ ਹੈਗੀ ਆ ਵੀ A B C D, ਉਹਦਾ ਪਾਉਣ ਦੀ ਜ਼ਰੂਰਤ ਪਊ।
ਉਹ ਪਾਉਣਾ ਪਊਗਾ ਵੀਰੇ। ਬਾਕੀ ਪਹਿਲਾ, ਦੂਜਾ, ਤੀਜਾ ਪਾਉਣ ਦੀ ਜ਼ਰੂਰਤ ਨਹੀਂ, ਉਹ ਸੁੱਚ ਤੋਂ ਕੰਮ ਕਰੂਗਾ, ਉੱਥੋਂ ਵੀ
ਹਾਂਜੀ,
ਠੀਕ ਹੈ ਜੀ, ਓਕੇ,
ਕੰਮ ਕਰੂਗਾ, ਉਹ ਇੱਥੋਂ ਵੀ ਕੰਮ ਕਰੂਗਾ, ਇੱਥੇ ਹੀ ਬਟਨ ਹੈ।
4 ਸਪੀਡ ਜੀ।
ਹਾਂਜੀ, ਨਹੀਂ 4 ਸਪੀਡ ਦਾ ਵੀਰੇ ਇੱਧਰ ਹੀ ਲੱਗਣਾ,
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ,
ਪਹਿਲਾ, ਦੂਜਾ, ਤੀਜਾ ਇਹਨਾਂ ਤੋਂ ਕੰਮ ਕਰੂਗਾ ਸੁੱਚਾਂ ਤੋਂ।
ਠੀਕ ਹੈ ਜੀ। ਇੱਧਰ ਬਟਨ ਲੱਗੇ ਹੋਏ ਆ ਟਰੈਕਟਰ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਠੀਕ ਹੈ ਜੀ,
ਤੇ ਇਹ ਰੇਸ਼ ਆ ਗਈ ਵੀਰੇ, ਹੱਥ ਵਾਲੀ ਰੇਸ਼ ਕਹਿ ਦਿੰਦੇ ਆਪਾਂ ਜਿਹੜੀ, ਫੁੱਟ ਥਰੋਟਲ ਇਹ ਆ ਗਿਆ।
ਠੀਕ ਹੈ ਜੀ। ਹੱਥ ਵਾਲੀ ਆ।
ਠੀਕ ਹੈ। ਇੱਕ ਗੱਲ ਹੋਰ ਆ ਨਾ ਬਈ, ਉਹ ਕਿੰਨੀ ਹੈਗੀ ਨਾ ਰੈਲੀ ਕਿੰਨੀ ਹੈਗੀ ਨਾ,
ਠੀਕ ਹੈ ਜੀ।
ਬਿਲਕੁਲ ਸਮੂਥ ਹੈ ਵੀਰੇ, ਜਿਵੇਂ ਮਰਜ਼ੀ ਹੋਊ
ਸਾਰੀ ਚੀਜ਼ਾਂ ਇੰਨੀਆਂ ਸਮੂਥ ਨੇ ਨਾ ਬਈ।
ਬਾਈ, ਪੂਰਾ ਸਮੂਥ ਟਰੈਕਟਰ ਹੈ ਇਹ, ਠੀਕ ਹੈ।
ਠੀਕ ਹੈ ਜੀ,
ਇੱਥੋਂ ਇੰਡੀਕੇਟਰ ਸਿਸਟਮ ਆ ਗਿਆ ਨਾ ਜੀ, ਲਾਈਟਾਂ ਇੰਡੀਕੇਟਰ।
ਇਹ ਲਾਈਟਾਂ ਆ ਗਈਆਂ ਵੀਰੇ, ਲਾਈਟਾਂ ਚਲਾਉਣੀਆਂ ਨੇ, ਲਾਈਟਾਂ ਵੀ 360 ਵਿਊ ਵਾਲੀਆਂ ਆ ਗਈਆਂ ਇਹਦੇ,
ਠੀਕ ਹੈ ਜੀ,
ਠੀਕ ਹੈ ਜੀ।
ਤਿੰਨੇ ਪਾਸੇ ਦੇਖੂਗਾ।
ਸਾਊਂਡ ਸਿਸਟਮ ਵੀ ਫਿਰ ਨਾਲ ਹੀ ਮਿਲੂਗਾ।
ਸਾਊਂਡ ਸਿਸਟਮ ਆਪਣਾ ਵੀਰੇ, ਹਾਂ, ਇਹਨਾਂ ਦੇ ਨਾਲ ਹੀ ਆਉਂਦਾ
ਠੀਕ ਠੀਕ ਹੈ, ਖੁਦ ਦਾ ਹੀ ਆ, ਉਹ ਵੀ ਤੁਹਾਨੂੰ
ਠੀਕ ਹੈ ਬਾਈ,
ਖੁਦ ਦੀ ਹੈ। ਹਾਂਜੀ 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 ਹਾਂਜੀ।
ਲਵਾਉਣ ਦੀ ਲੋੜ ਨਹੀਂ ਹੈ। ਤੇ ਆਹ ਬਈ ਕੀ ਸਿਸਟਮ ਆ ਗਿਆ?
ਇਹ ਵੀਰੇ ਇਹਦਾ ਇੰਪਲੀਮੈਂਟ ਦਾ ਆਪਣੇ ਡੂੰਘਾਈ ਕਿੰਨੀ ਦੇਣੀ ਹੈ,
ਓਕੇ ਜੀ,
ਠੀਕ ਹੈ ਜੀ, ਠੀਕ
ਡੂੰਘਾਈ ਦੇਣ ਲਈ ਹੈ। ਤੇ
ਠੀਕ ਹੈ ਜੀ,
ਹੈ ਜੀ।
ਜਿਹੜੀ ਉਹ ਬਟਨ ਲੱਗਿਆ ਨਾਲ PTO ਵਾਲਾ, ਉਹ ਇਹਦੇ ਮੱਡ ਗਾਰਡਾਂ ਦੇ ਵਿੱਚ ਬਟਨ ਲੱਗਿਆ ਹੋਇਆ,
ਹਾਂਜੀ,
ਠੀਕ ਹੈ ਜੀ,
ਉਹ ਤੋਂ ਔਨ ਕਰ ਦਾਂਗੇ ਆਪਾਂ, ਮੱਡ ਗਾਰਡ ਤੋਂ ਉੱਥੋਂ ਔਨ ਕਰ
ਠੀਕ ਹੈ ਜੀ,
ਠੀਕ ਹੈ ਜੀ,
ਸਕਦੇ ਹਾਂ PTO ਪਿੱਛੇ ਵਾਲੇ।
ਠੀਕ ਹੈ ਜੀ।
ਠੀਕ ਹੈ। ਮਤਲਬ ਬੈਕ ਸਾਈਡ ਤੇ ਆਪਾਂ ਦਿਖਾਏ ਸੀ ਨਾ, ਜਿਵੇਂ ਕਹਿੰਦੇ ਨੇ ਨਾ ਵੀ ਬਟਨ ਵਾਲੀ ਲਿਫਟ ਆ ਜਾਂਦੀ ਹੈ ਬਾਈ?
ਹਾਂਜੀ ਹਾਂਜੀ, ਜਿਵੇਂ ਬਟਨ ਲਿਫਟ ਹੈ, ਉਵੇਂ PTO ਵੀ ਦੀ ਬਟਨ ਹੈ ਤੇ ਵੀਰੇ ਸਾਈਡ ਤੇ ਲੱਗੇ, ਆਪਾਂ ਦਿਖਾ ਦਾਂਗੇ।
ਠੀਕ ਹੈ, ਫੀਚਰ ਇੰਨੇ ਨੇ ਬਾਈ, ਗਿਣਦੇ ਗਿਣਦੇ ਤੁਹਾਨੂੰ ਜਿਵੇਂ
ਤੇ ਆ ਸੀਟ ਦੇ ਵਿੱਚ ਵੀ ਕੀ ਡਿਵੈਲਪਮੈਂਟ ਹੋ ਗਈ?
ਸੀਟ ਦੇ ਵਿੱਚ ਵੀਰੇ ਇਦੋਂ ਦੇਖੋ, ਆਪਾਂ ਇਹਦੇ ਬਟਨ ਲੱਗੇ ਇੱਥੇ ਤੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਪਰ ਬਹਿ ਜਾਓ।
ਠੀਕ ਹੈ ਜੀ।
ਤੁਹਾਨੂੰ ਫੀਲ ਹੋਊਗਾ, ਦੇਖੋ।
ਹਾਂਜੀ।
ਇਹ ਆਟੋਮੈਟਿਕ ਉੱਪਰ ਚੱਕੀ ਜਾਂਦੀ ਹੈ।
ਠੀਕ ਹੈ ਜੀ, ਸੀਟ ਵੀ ਉੱਪਰ ਹੁੰਦੀ ਆ।
ਸੀਟ ਉੱਪਰ ਨੀਚੇ ਹੁੰਦੀ ਹੈ, ਜਿਵੇਂ ਗੱਡੀਆਂ ਦੇ ਵਿੱਚ ਹੁੰਦੀ ਹੈ ਨਾ।
ਹਾਂਜੀ।
ਗੱਡੀਆਂ ਦੇ ਵਿੱਚ ਫਿਰ ਵੀ ਚੱਕਣੀ ਪੈਂਦੀ ਹੈ, ਇਹਦੀ ਆਟੋਮੈਟਿਕ।
ਐ ਨਹੀਂ ਹੈਗਾ ਵੀ ਜਿਹੜਾ ਉੱਤੇ ਬੈਠ ਕੇ ਡਰਾਈਵਰ ਚਲਾ ਰਿਹਾ, ਉਹਨੂੰ ਉੱਠ ਕੇ ਸੀਟ ਚੱਕਣ ਦੀ ਲੋੜ ਆ, ਬੈਠੇ ਬਿਠਾਏ ਨੂੰ ਚੱਕ ਦੂ।
ਬੈਠੇ ਬਿਠਾਏ ਵੀਰੇ ਸਾਰੇ ਕੰਮ ਹਾਂ, ਜਿੰਨਾ ਮਰਜ਼ੀ ਵੇਟ ਹੋਵੇ ਵੀਰੇ।
ਮਰਜ਼ੀ ਵੇਟ ਹੋਵੇ। ਕਿਵੇਂ ਦਾ ਫੀਲ ਹੋਇਆ ਬਾਈ ਜਸਪ੍ਰੀਤ?
ਠੀਕ ਹੈ ਜੀ। ਪੂਰਾ ਘੈਂਟ, ਮੈਂ ਕਿਹਾ ਇਹੋ ਜਿਹਾ ਤਾਂ ਅਸੀਂ ਦੇਖਿਆ ਹੀ ਨਹੀਂ ਕਦੇ ਪਹਿਲਾਂ।
ਠੀਕ ਹੈ।
ਤੇ ਇੱਕ ਬਈ ਇੱਥੇ ਸੀਟ ਲੱਗੀ ਹੋਈ ਆ, ਜੇ ਕਿਸੇ ਵੀਰ ਨੇ ਬੈਠਣਾ ਹੋਵੇ ਨਾਲ ਹਨਾ, ਆਪਾਂ ਕਹਿ ਦਈਏ ਕੋਈ ਚੀਜ਼ ਵਗੈਰਾ ਦੱਸਣ ਲਈ ਕੰਡਕਟਰ ਕੰਡੂਕਟਰ ਨੇ ਬੈਠਣਾ ਹੋਵੇ ਜਾਂ ਊਂ ਵੀ ਇੱਕ ਤਾਂ ਡਰਾਈਵਰ ਬੈਠ ਸਕਦਾ, ਇੱਕ ਡਰਾਈਵਰ ਦੇ ਨਾਲ ਸੀਟ ਲੱਗੀ ਹੋਈ ਆ ਹੈਲਪਰ ਲਈ ਦੇ।
ਨਾਲ ਹਾਂਜੀ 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 ਵੀਰੇ।
ਠੀਕ ਹੈ ਜੀ। ਏਸੀ ਵਾਲਾ ਟਰੈਕਟਰ ਆ ਬਈ, ਫੁੱਲੀ ਕੈਬਨ ਕੂਬਨ ਚ ਬਿਲਕੁਲ ਵੀ ਡਸਟ ਵਗੈਰਾ ਨਹੀਂ ਆਉਂਦੀ ਗੀ। ਪੂਰਾ ਆਪਾਂ ਕਹੀਏ ਲਗਜ਼ਰੀ ਫੀਲਿੰਗ ਆ ਟਰੈਕਟਰ ਚ। ਇਹ ਬਈ ਸੀਰੀਜ਼ ਦਾ ਨਾਂ ਕੀ ਆ ਗਿਆ ਜਿਵੇਂ?
ਸੀਰੀਜ਼ ਐਮ ਸੀਰੀਜ਼ ਵੀਰੇ।
ਐਮ ਸੀਰੀਜ਼ ਆ ਗਈ, ਐਮ ਸੀਰੀਜ਼ ਆ, ਪਾਵਰ ਟੈਕ ਪਲੱਸ B1।
ਹਾਂਜੀ।
ਠੀਕ ਆ ਜੀ। ਤੇ ਦੇਖ ਸਕਦੇ ਹੋ ਬਈ ਟਰੈਕਟਰ ਆ, ਬਾਕੀ ਫੁੱਲ ਜਾਣਕਾਰੀ ਆਪਾਂ ਦਿੱਤੀ ਹੋਈ ਆ। ਤੇ ਜੇ ਟਰੈਕਟਰ ਦੀ ਮਤਲਬ ਆਪਾਂ ਸਿੱਧਾ ਲੈਣਾ ਕਿ ਬੁਕਿੰਗ ਹੋਊਗੀ?
ਨਹੀਂ, ਪਹਿਲਾਂ ਵੀਰੇ ਐਡਵਾਂਸ ਬੁਕਿੰਗ ਹੁੰਦੀ ਹੈ।
ਠੀਕ ਹੈ ਜੀ।
ਹਾਂ।
ਐਡਵਾਂਸ ਬੁਕਿੰਗ ਹੁੰਦੀ ਹੈ ਜੀ। ਕਿੰਨਾ ਕੁ ਟਾਈਮ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ?
5-6 ਮਹੀਨੇ ਵੀਰੇ।
ਠੀਕ ਹੈ ਜੀ। ਤੇ ਬਈ ਮਾਨਸਾ ਦੇ ਇਦੂੰ ਪਹਿਲਾਂ ਹੈਗਾ ਸੀ ਇਹ ਟਰੈਕਟਰ ਏਜੰਸੀ ਕੋਲੇ?
ਨਹੀਂ ਵੀਰੇ, ਮਾਨਸਾ ਚ ਪਹਿਲਾਂ ਨਹੀਂ ਸੀ, ਐਡਵਾਂਸ ਬੁਕਿੰਗ ਹੋਈ ਸੀ ਬੰਦੇ ਦੀ।
ਹਾਂਜੀ।
8ਵੇਂ ਮਹੀਨੇ ਦੇ ਵਿੱਚ ਟਰੈਕਟਰ ਆਇਆ, 8ਵੇਂ ਮਹੀਨੇ ਦੀ ਮੈਨੂਫੈਕਚਰਿੰਗ ਹੈ ਇਹਦੀ।
ਠੀਕ ਹੈ ਜੀ। ਤੇ ਆਪਣੇ ਜ਼ਿਲ੍ਹੇ ਦੇ ਬੰਦੇ ਨੇ ਕਰਾਇਆ ਵੀ ਮਾਨਸਾ ਦੇ?
ਹਾਂਜੀ ਵੀਰੇ, ਮਾਨਸਾ ਜ਼ਿਲ੍ਹੇ ਦੇ ਬੰਦੇ ਨੇ ਕਰਵਾਇਆ।
ਠੀਕ ਹੈ ਜੀ। ਹਾਂਜੀ ਦੋਸਤੋ, ਇਹ ਹੁਣ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਦੇਤੀ ਟਰੈਕਟਰ ਬਾਰੇ, ਕੀ ਕੀ ਫੀਚਰ ਪਾਏ ਹੋਏ ਨੇ ਤੇ ਕਿਵੇਂ ਟਰੈਕਟਰ ਮਿਲੂ, ਇਹ ਵੀ ਤੁਹਾਨੂੰ ਦੱਸਤਾ। ਤੇ ਲੋਕੇਸ਼ਨ ਦੱਸ ਦਿਓ ਜੀ, ਆਪਣੀ ਏਜੰਸੀ ਕਿੱਥੇ ਰਹਿ ਜਾਂਦੀ ਹੈ?
ਆਪਣੇ ਵੀਰੇ ਮਾਨਸਾ ਡੀਲਰਸ਼ਿਪ ਹੈ ਹਿੰਦ ਆਟੋਮੋਬਾਈਲਸ।
ਹਾਂਜੀ। ਠੀਕ ਹੈ।
ਆਪਣੇ ਪੁਲ ਉੱਤਰਦੇ ਸਾਰ ਧਰਮਕੰਡੇ ਦੇ ਕੋਲ ਏਜੰਸੀ ਪੈ ਜਾਂਦੀ ਹੈ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਬਈ ਜੇ ਤੁਸੀਂ ਖਰੀਦਣਾ ਹੋਇਆ, ਪਹਿਲਾਂ ਬੁਕਿੰਗ ਹੋਊਗੀ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।